ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਲੀਡਰ ਆਫ ਆਪੋਜੀਸ਼ਨ Rahul Gandhi ਨੇ ਜਿਹੜਾ ਇੰਡੀਆ ਦੇ ਵਿੱਚ ਵੋਟਰ ਫਰਾਡ ਹੋਇਆ, ਉਹ ਤੋਂ ਪਰਦਾ ਚੱਕਿਆ। ਉਹਨਾਂ ਨੇ ਇੱਕ ਵੀਡੀਓ ਦੇ ਥਰੂ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਇੱਕ ਇਲੈਕਸ਼ਨ ਕਮਿਸ਼ਨ ਦੇ ਉੱਪਰ ਬਹੁਤ ਵੱਡਾ ਧੱਬਾ, ਦਾਗ ਹੈ, ਜਿਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਨਾ ਮਿਟਾਇਆ ਜਾ ਸਕੇ। ਭਾਰਤ ਦੀ ਰਾਜਨੀਤੀ ਦੇ ਵਿੱਚ ਪਹਿਲਾਂ ਵੀ ਬਹੁਤ ਕੁਝ ਹੁੰਦਾ ਰਿਹਾ, ਪਰ ਜਿਹੜਾ ਆਹ ਕੁਝ ਉਹਨਾਂ ਨੇ ਦੱਸਿਆ, ਜੇ ਇਹ ਸਹੀ ਹੈ ਤਾਂ ਭਾਰਤ ਦੀ ਰਾਜਨੀਤੀ ਦੇ ਵਿੱਚ ਇੱਕ ਵੱਡੀ ਖਲਬਲੀ ਹੋਊਗੀ ਤੇ ਭਾਰਤ ਦੀ ਰਾਜਨੀਤੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਮੋੜਾ ਕੱਟੂਗੀ। ਤੇ ਇਹਦੇ ਨਾਲ ਹੀ ਬਹੁਤ ਵੱਡਾ ਖਦਸ਼ਾ ਇਹ ਵੀ ਹੈ ਕਿ ਭਾਰਤ ਵਿੱਚ ਜੋ ਬੀਜੇਪੀ ਦੀ ਸਰਕਾਰ ਹੈ, ਜੇ ਆਈਂ ਇਹਨਾਂ ਨੇ ਚਲਾਤਾ ਦੂਜੇ ਹਲਕਿਆਂ ਦੇ ਵਿੱਚ, ਇਹ ਕਦੇ ਸੀਟ ਤੋਂ ਲਹਿਣੇ ਨਹੀਂ, ਗੱਦੀ ਤੋਂ ਲਹਿਣੇ ਨਹੀਂ। ਅਸਲ 'ਚ ਹੋਇਆ ਕੀ ਕਿ ਕਾਂਗਰਸ ਨੇ ਲੋਕ ਸਭਾ ਇਲੈਕਸ਼ਨ ਦੇ ਦੌਰਾਨ ਨਾ ਸਰਵੇ ਕਰਾਇਆ ਸੀ ਕਰਨਾਟਕ ਦੇ ਵਿੱਚ। ਉਹਦੇ ਵਿੱਚ ਕਾਂਗਰਸ ਨੂੰ 16 ਸੀਟਾਂ ਮਿਲੀਆਂ, ਕਾਂਗਰਸ ਨੂੰ 16 ਸੀਟਾਂ ਮਿਲੀਆਂ ਸਰਵੇ ਦੇ ਵਿੱਚ। ਪਰ ਜਦੋਂ ਇਲੈਕਸ਼ਨ ਹੋਇਆ, ਕਾਂਗਰਸ ਨੂੰ ਮਿਲਦੀਆਂ 9 ਸੀਟਾਂ ਲੋਕ ਸਭਾ ਇਲੈਕਸ਼ਨ ਦੇ ਦੌਰਾਨ। ਉਹਦਾ ਬਹੁਤ ਵੱਡਾ ਧੱਕਾ ਲੱਗਿਆ ਕਾਂਗਰਸ ਨੂੰ, ਕਿਉਂਕਿ ਬੀਜੇਪੀ ਤੇ ਕਾਂਗਰਸ ਦਾ ਮਾਰਜਨ ਜੇ ਆਪਾਂ ਲੋਕ ਸਭਾ ਦੇ ਵਿੱਚ ਮੰਨੀਏ ਤਾਂ 20 ਸੀਟਾਂ ਦਾ ਹੀ ਹੈ। ਉਹ ਜਦੋਂ 7 ਸੀਟਾਂ ਘਟਦੇ ਆ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਇੰਟਰਨਲ ਸਰਵੇ ਕਰਾਉਣ ਦੀ ਗੱਲ ਕੀਤੀ ਵੀ ਆਪਾਂ ਆਪਣੇ ਲੈਵਲ ਤੇ ਇੱਕ ਇਨਕੁਆਇਰੀ ਕਰਨੀ ਹੈ ਕਿ ਹੋਇਆ ਕੀ, ਵੀ ਇਹਨਾਂ ਸਾਰੀਆਂ ਵਿਧਾਨ ਸਭਾ ਕਨਸਟੀਚੁਐਂਸੀ ਦੇ ਵਿੱਚ ਹੋਇਆ ਕੀ। ਹੋਇਆ ਕੀ ਜੀ, ਬੰਗਲੌਰ ਜਿਹੜੀ ਲੋਕ ਸਭਾ ਹਲਕਾ, ਉਹਦੇ ਵਿੱਚ 7 ਕਨਸਟੀਚੁਐਂਸੀ ਪੈਂਦੀ ਹੈ। ਸੱਤਾਂ ਦੇ ਵਿੱਚ ਇੱਕ ਪੈਂਦੀ ਹੈ ਮਹਾਦੇਵਾਪੁਰਾ। ਮਹਾਦੇਵਾਪੁਰਾ ਜਿਹੜੀਆਂ 6 ਸੀਗੀਆਂ, ਉਹ 'ਚ ਤਾਂ ਕਾਂਗਰਸ ਜਿੱਤ ਜਾਂਦੀ ਹੈ, ਪਰ ਜਿਹੜੀ ਇੱਕ ਕਨਸਟੀਚੁਐਂਸੀ ਹੈ ਮਹਾਦੇਵਾਪੁਰਾ, ਉਹਦੇ ਵਿੱਚ ਕਾਂਗਰਸ ਨੂੰ ਕਰਾਰੀ ਸ਼ਿਕਸਤ, ਕਰਾਰੀ ਹਾਰ ਮਿਲਦੀ। ਹਾਰ ਵੀ ਆਏ ਕਿ 1.25 ਲੱਖ ਵੋਟਾਂ ਦੇ ਕਰੀਬ ਹਾਰ। ਬਾਕੀ 6 ਚੋਂ ਜਿੱਤਦੇ, ਇੱਕ ਚੋਂ ਹਾਰਦੇ ਆ ਤੇ ਹਾਰਦੇ ਵੀ ਬੜੇ ਜ਼ੋਰਦਾਰ ਤਰੀਕੇ ਦੇ ਨਾਲ। ਸ਼ੱਕ ਤਾਂ ਹੋਣਾ ਹੀ ਸੀਗਾ। ਉਹਨਾਂ ਨੇ ਇਨਕੁਆਇਰੀ ਕੀਤੀ, ਇਨਕੁਆਇਰੀ ਦੇ ਵਿੱਚ ਬਹੁਤ ਵੱਡੇ ਫਰਾਡ ਸਾਹਮਣੇ ਆਏ। ਇੱਕ ਐਡਰੈਸ ਦੇ ਉੱਪਰ 80 ਵੋਟਾਂ ਮਿਲੀਆਂ। ਇੱਕ ਛੋਟਾ ਜਿਹਾ ਘਰ ਹੈ ਜਿਹਦੇ ਵਿੱਚ ਇੱਕ ਕਮਰਾ, ਰਸੋਈ ਹੈ, ਲੈਟਰਿਨ ਬਾਥਰੂਮ ਹੈ, ਉਹਦੇ ਵਿੱਚ 80 ਵੋਟਾਂ, 80 ਵੋਟਾਂ ਇੱਕ ਮਾਇਨੇ ਰੱਖਦੀਆਂ, ਉਸ ਘਰ ਚੋਂ ਮਿਲੀਆਂ। ਤੇ ਜਦੋਂ ਸੰਪਰਕ ਕੀਤਾ ਗਿਆ ਉਹ ਬੰਦੇ ਦੇ ਨਾਲ, ਜਿਹੜਾ ਬੰਦਾ ਉੱਥੇ ਰਹਿੰਦਾ ਸੀਗਾ, ਉਹ ਕਹਿੰਦਾ ਜੀ ਮੈਂ ਤਾਂ ਕਿਰਾਏ ਤੇ ਆ, ਮੈਂ ਤਾਂ ਬੰਗਾਲ ਤੋਂ ਆ। ਉਹਦੇ ਮਾਲਕ ਨਾਲ ਸੰਪਰਕ ਕੀਤਾ ਗਿਆ, ਰੈਡੀ ਰੈਡੀ ਕਰਕੇ ਕੋਈ ਮਾਲਕ ਆ, ਤੇ ਜਦੋਂ ਮਾਲਕ ਨਾਲ ਸੰਪਰਕ ਕੀਤਾ ਗਿਆ ਤੇ ਮਾਲਕ ਕਹਿੰਦਾ ਵੀ ਹਾਂ, ਇਹ ਮੇਰਾ ਹੀ ਹੈ, ਤੇ ਪਿਛਲੇ ਲੰਮੇ ਸਮੇਂ ਦੇ ਵਿੱਚ ਇੱਥੇ ਕਿਰਾਏਦਾਰ ਆਉਂਦੇ ਰਹੇ ਤੇ ਜਾਂਦੇ ਰਹੇ, ਤੇ ਉਹਨਾਂ ਸਾਰਿਆਂ ਨੇ ਵੋਟਾਂ ਬਣਾ ਲਈਆਂ ਹੋਣੀਆਂ। ਜਿਹੜੀ 80 ਦੀ ਐਵਰੇਜ ਆ ਨਾ, ਜੇ ਆਪਾਂ ਉਹਦੇ ਹਿਸਾਬ ਨਾਲ ਰੱਖੀਏ ਕਿ ਵੋਟਾਂ ਬਣਾ ਲੈਂਦੇ ਹੋਣਗੇ, ਤਾਂ ਫਿਰ ਵੀ ਹਰ ਡੇਢ ਮਹੀਨੇ ਬਾਅਦ ਸਮਝ ਲਓ ਵੀ ਵੋਟ ਬਣਦੀ ਹੈ ਤਿੰਨਾਂ ਚਾਰਾਂ ਬੰਦਿਆਂ ਦੀ, ਤੇ ਐਂ ਕਦੇ ਬਣਦੀ ਨਹੀਂ ਹੁੰਦੀ। ਇਹ ਵੀ ਪਤਾ ਲੱਗਿਆ ਕਿ ਉਹ ਬੰਦਾ ਬੀਜੇਪੀ ਨਾਲ ਸੰਪਰਕ ਰੱਖਦਾ ਹੈ, ਜਿਹੜਾ ਰੈਡੀ ਗਾਰਡਨ ਦੇ ਵਿੱਚ ਇਹ ਵੋਟਾਂ ਬਣੀਆਂ, ਬੀਜੇਪੀ ਨਾਲ ਸੰਪਰਕ ਰੱਖਦਾ। 80 ਵੋਟਾਂ ਇੱਕ ਐਡਰੈਸ ਤੇ ਮਿਲਦੀਆਂ, ਜਦੋਂ ਗਏ ਉੱਥੇ ਕੱਖ ਵੀ ਨਹੀਂ। ਫਿਰ ਬੂਥ ਨੰਬਰ 366, ਇਹ ਬੰਗਲੌਰ ਦਾ ਹੀ ਬੂਥ ਨੰਬਰ ਹੈ, ਮਹਾਦੇਵਾਪੁਰਾ ਦੇ ਬੂਥ ਨੰਬਰ ਹੈ। ਇੱਥੇ 10,452 ਵੋਟਾਂ ਇੱਕੋ ਐਡਰੈਸ ਤੇ ਮਿਲਦੀਆਂ। ਇਹ ਇਲੈਕਸ਼ਨ ਕਮਿਸ਼ਨ ਇੱਕ ਵੱਖਰੇ ਤਰ੍ਹਾਂ ਦੇ ਖੇਡ ਖੇਡ ਰਿਹਾ। ਜਦੋਂ ਇੱਕ leader, that too leader of opposition, ਇਹ ਗੱਲ ਕਹਿੰਦਾ ਹੈ, ਉਹਦੇ ਗੱਲਾਂ ਦੇ ਵਿੱਚ ਐਫੀਡੇਵਿਟ ਛਪਿਆ ਹੁੰਦਾ ਹੈ, ਤੇ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਕਿ ਸਾਨੂੰ ਐਫੀਡੇਵਿਟ ਦਿਓ, ਤੁਸੀਂ ਆਪਦਾ ਰੋਸ ਦਰਜ ਕਰਾਓ। ਕੀ ਜਦੋਂ ਪਬਲਿਕ ਦੇ ਵਿੱਚ ਖੜੇ ਹੋ ਕੇ ਇੱਕ ਲੀਡਰ ਆਰੋਪ ਲਾਉਂਦਾ ਸ਼ਰੇਆਮ ਕਿ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਕੀ ਇਹ ਆਰੋਪ ਨਹੀਂ? ਇਲੈਕਸ਼ਨ ਕਮਿਸ਼ਨ ਵਿਕ ਗਿਆ, ਇਹ ਆਰੋਪ ਲੱਗ ਰਿਹਾ ਹੈ, ਕੀ ਇਹ ਆਰੋਪ ਨਹੀਂ? ਹੋਰ ਕੀ ਸਬੂਤ ਚਾਹੀਦੇ ਸਰ? ਤੁਸੀਂ ਉਹ ਡਾਟਾ ਚੱਕੋ, ਜੇ ਤੁਹਾਨੂੰ ਸਹੀ ਲੱਗਦਾ ਤਾਂ ਕਾਰਵਾਈ ਕਰੋ, ਨਹੀਂ ਤਾਂ Rahul Gandhi ਤੇ ਕਾਰਵਾਈ ਕਰੋ, ਕਿਉਂਕਿ ਤੁਹਾਡੇ ਤੇ ਸਿੱਧਾ ਆਰੋਪ ਲਾ ਰਿਹਾ। ਗੱਲ ਤਾਂ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਬੁਰੀ ਤਰ੍ਹਾਂ ਬੀਜੇਪੀ ਦੇ ਸ਼ਿਕੰਜੇ ਦੇ ਵਿੱਚ ਫਸ ਚੁੱਕਿਆ। ਡੈਮੋਕ੍ਰੇਸੀ ਨੂੰ ਬਚਾਉਣ ਦੇ ਲਈ ਇੱਕ ਵੱਡੀ ਸੰਸਥਾ ਇੱਕ ਚੁੰਗਲ ਦੇ ਵਿੱਚ ਫਸ ਚੁੱਕੀ ਹੈ, ਇੱਕ ਘਿਨਾਉਣੇ ਅਪਰਾਧ ਦੇ ਵਿੱਚ ਲਿਪਤ ਹੋ ਚੁੱਕੀ ਹੈ। ਇੰਜ ਲੱਗਦਾ ਹੈ ਕਿ ਜੇ ਇਸ ਤਰ੍ਹਾਂ ਰਿਹਾ ਤਾਂ ਭਾਰਤੀ ਡੈਮੋਕ੍ਰੇਸੀ ਜ਼ਿਆਦਾ ਦੇਰ ਤੱਕ ਸਰਵਾਈਵ ਨਹੀਂ ਕਰ ਪਾਊਗੀ। ਇਹਦੇ ਵਿੱਚ ਹੋਰ ਗੱਲ ਵੀ ਹੈ, ਕਈ ਵੋਟਰਾਂ ਦੀਆਂ ਕਈ ਕਈ ਜਗ੍ਹਾ ਤੇ ਵੋਟਾਂ, ਜਿਵੇਂ ਇਹਨਾਂ ਨੇ ਗੁਰਕੀਰਤ ਸਿੰਘ ਡੰਗ ਦੀ ਗੱਲ ਕੀਤੀ ਹੈ, ਉਸ ਦੀਆਂ ਵੋਟਾਂ 4 ਬੂਥਾਂ ਤੇ ਰਜਿਸਟਰ ਹੈ। ਇੱਕ ਅਦਿੱਤਿਆ ਸ੍ਰੀਵਾਸਤਵ ਕਰਕੇ ਬੰਦਾ, ਉਹਦੀਆਂ ਜਿਹੜੀਆਂ ਵੋਟਾਂ ਹੈ ਵਾਰਾਣਸੀ ਵਿੱਚ ਵੀ ਹੈ, ਜਿੱਥੇ ਮੋਦੀ ਸਾਹਿਬ ਦੀ ਕਨਸਟੀਟਿਊਂਸੀ ਹੈ ਜਿਹੜੀ, ਮੁੰਬਈ ਦੇ ਵਿੱਚ ਵੀ ਹੈ ਤੇ ਬੰਗਲੌਰ ਦੇ ਵਿੱਚ। ਡਾਟਾ ਇਲੈਕਸ਼ਨ ਕਮਿਸ਼ਨ ਕੋਲੇ ਹੈਗਾ, ਪਰ ਇਹ ਸਾਰੀਆਂ ਵੋਟਾਂ ਇੰਨੀ ਜਗ੍ਹਾ ਤੇ ਕਿਵੇਂ ਬਣ ਗਈਆਂ, ਕਿਵੇਂ ਆ ਗਈਆਂ, ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਨਾ। ਹੁਣ ਇਹਦੇ ਵਿੱਚ ਜਿਹੜੀ 1.25 ਲੱਖ ਦੇ ਨਾਲ ਹਾਰ ਹੋਈ ਹੈ ਇੱਕ ਕਨਸਟੀਟਿਊਂਸੀ ਦੇ ਵਿੱਚ ਕਾਂਗਰਸ ਦੀ, ਉਹਦੇ ਵਿੱਚ 11,000 ਡੁਪਲੀਕੇਟ ਵੋਟ ਪਾਈ ਗਈ।
40,000 ਤੋਂ ਜ਼ਿਆਦਾ ਵੋਟਾਂ ਇਨਵੈਲਿਡ ਐਡਰੈਸ, ਜਿੱਥੇ ਜਾਂਦੇ ਆ 80-80 ਵੋਟਾਂ ਹੁੰਦੀਆਂ ਪਰ ਐਡਰੈਸ ਤੇ ਨਿਕਲਦਾ ਹੀ ਕੁਝ ਨਹੀਂ, ਉਹ ਵੋਟਾਂ ਪਾਈਆਂ ਗਈਆਂ। 10,000 ਬਲੌਕ ਵੋਟਰਸ ਨੇ, ਜਿਹੜੀਆਂ ਵੋਟਾਂ ਬਲੌਕ ਹੋ ਚੁੱਕੀਆਂ ਨੇ ਤੇ ਪਰ ਉਹ ਪਈਆਂ ਵੋਟਾਂ, ਉਹਦਾ ਇਸਤੇਮਾਲ ਹੋਇਆ, ਯੂਜ਼ ਹੋਇਆ। 4000 ਵੋਟਰ ਜੇ ਇਹੋ ਜਿਹੇ ਆ ਜਿਨ੍ਹਾਂ ਦੀ ਫੋਟੋ ਨਹੀਂ ਮਿਲਦੀ, ਇਨਵੈਲਿਡ ਫੋਟੋ, ਤੇ 33,000 ਵੋਟਰਸ ਇਹੋ ਜਿਹੇ ਆ ਜਿਨ੍ਹਾਂ ਨੇ ਫਾਰਮ 6 ਦਾ ਮਿਸਯੂਜ਼ ਕੀਤਾ। ਟੋਟਲ ਇਹ ਲੱਖ ਤੋਂ 1.25 ਲੱਖ ਵੋਟਾਂ ਬਣਦੀਆਂ। ਇਹ ਟੋਟਲ ਜਾਅਲੀ ਵੋਟਾਂ ਹੈ ਉਸ ਕਨਸਟੀਟਿਊਂਸੀ ਵਿੱਚ ਪਈਆਂ ਤੇ ਬੀਜੇਪੀ ਅੱਜ ਸੱਤਾ ਦੇ ਵਿੱਚ ਹੈ, ਅੱਜ ਰਾਜ ਕਰ ਰਹੀ ਹੈ। ਇਹ ਜਿਹੜਾ ਘਿਨਾਉਣਾ ਟ੍ਰੈਂਡ ਇਲੈਕਸ਼ਨ ਕਮਿਸ਼ਨ ਨੂੰ ਚੁੰਗਲ ਵਿੱਚ ਲੈ ਕੇ, ਗੁਲਾਮ ਬਣਾ ਕੇ ਉਸ ਦੀ ਵਰਤੋਂ ਕਰਨ ਦਾ ਚੱਲਿਆ ਹੋਇਆ ਹੈ, ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਭਾਰਤ ਦੀ ਡੈਮੋਕ੍ਰੇਸੀ, ਜਿਹੜੀ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਜ਼ਿਆਦਾ ਦੇਰ ਤੱਕ ਸਰਵਾਈਵ ਨਹੀਂ ਕਰ ਪਾਊਗੀ। ਇਹ ਬੰਗਲੌਰ ਦੇ ਵਿੱਚ ਹੋਇਆ, ਕਰਨਾਟਕ ਦੇ ਵਿੱਚ ਹੋਇਆ ਤੇ ਦੂਜੀਆਂ ਸਟੇਟਾਂ ਵਿੱਚ ਵੀ ਹੋਇਆ ਹੋਊਗਾ। ਆਪਾਂ ਕਿਵੇਂ ਮੰਨ ਲਈਏ ਕਿ ਨਹੀਂ ਹੋਇਆ ਹੋਊਗਾ? ਜਦੋਂ ਇੱਕ ਸਟੇਟ ਦੇ ਵਿੱਚ, ਇੱਕ ਹਲਕੇ ਦੇ ਵਿੱਚ ਸਬੂਤ ਹੈਗੇ ਆ, ਹੋਰ ਕਿਤੇ ਵੀ ਹੋ ਸਕਦਾ ਹੈ ਕੁਝ। ਕੱਲ੍ਹ ਨੂੰ ਇਹ ਪੰਜਾਬ ਦੇ ਵਿੱਚ ਵੀ ਹੋਊਗਾ। ਮੈਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਨਿਰਪੱਖ ਹੋ ਕੇ ਕਾਰਵਾਈ ਕਰੋ, ਨਿਰਪੱਖ ਹੋ ਕੇ ਜਾਂਚ ਕਰਾਓ। ਜੋ ਵੀ ਬੰਦਾ ਅਪਰਾਧੀ ਲੱਗਦਾ ਹੈ, ਜੋ ਵੀ ਪਾਰਟੀ ਅਪਰਾਧੀ ਹੈ, ਉਹਨੂੰ ਤੁਰੰਤ ਉਸ ਤੇ ਕਾਰਵਾਈ ਕਰੋ। ਤੇ ਮੈਂ ਮਾਣਯੋਗ ਸੁਪਰੀਮ ਕੋਰਟ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਨਿਰਪੱਖ ਜਾਂਚ ਦੇ ਵਿੱਚ ਭਾਗੀਦਾਰ ਬਣੋ। ਇਸ ਤਰ੍ਹਾਂ ਤਾਂ ਇਹ ਇੱਕ ਪਾਰਟੀ ਦੀ ਸਰਕਾਰ ਦੇਸ਼ ਚੋਂ ਜਾਵੇਗੀ ਨਹੀਂ। ਕੋਈ ਮਰਜ਼ੀ ਕਾਰਪੋਰੇਟਸ ਨੂੰ ਆਪਦੇ ਚੁੰਗਲ 'ਚ ਲੈ ਕੇ, ਅਧਿਕਾਰ ਖੇਤਰ 'ਚ ਲੈ ਕੇ ਤੇ ਈਸੀ ਨੂੰ ਅਧਿਕਾਰ ਖੇਤਰ 'ਚ ਲੈ ਕੇ ਜਿਵੇਂ ਮਰਜ਼ੀ ਚੰਮਦੀਆਂ ਚਲਾਈ ਜਾਵੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਨਹੀਂ ਹੋਣ ਦੇਵਾਂਗੇ। ਬੇਨਤੀ ਕਰਦੇ ਹਾਂ ਮਾਣਯੋਗ ਸੁਪਰੀਮ ਕੋਰਟ ਨੂੰ ਤੇ ਬੇਨਤੀ ਕਰਦੇ ਹਾਂ ਨਾਲ ਹੀ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ। ਦੇਸ਼ ਉਹਨਾਂ ਨੂੰ ਯਾਦ ਰੱਖਦਾ ਹੈ ਜਿਹੜੇ ਇੱਕ ਨੰਬਰ ਦਾ ਕੰਮ ਕਰਦੇ, ਜਿਹੜੇ ਦੇਸ਼ ਭਗਤ ਹੁੰਦੇ ਆ, ਜਿਹੜੇ ਦੇਸ਼ ਲਈ ਸ਼ਹੀਦੀਆਂ ਪਾ ਕੇ ਗਏ ਆ, ਜਿਹੜੇ ਦੇਸ਼ ਲਈ ਕੁਝ ਕਰਕੇ ਗਏ ਆ। ਦੇਸ਼ ਨੂੰ ਵੇਚਣ ਵਾਲਿਆਂ ਨੂੰ ਕਦੇ ਯਾਦ ਨਹੀਂ ਰੱਖਿਆ ਜਾਊਗਾ, ਨਾ ਕਿਤੇ ਰੱਖਿਆ ਗਿਆ। ਕਾਲੇ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਂ ਦਰਜ ਹੁੰਦਾ ਹੈ, ਸੁਨਹਿਰੀ ਅੱਖਰਾਂ 'ਚ ਨਹੀਂ ਹੁੰਦਾ। ਸੋ ਧਿਆਨ ਰੱਖੋ ਇਹ ਚੀਜ਼ ਦਾ, ਜੋ ਤੁਸੀਂ ਅੱਜ ਕਰ ਰਹੇ ਹੋ ਕੱਲ੍ਹ ਨੂੰ ਇਤਿਹਾਸ ਬਣਨਾ ਹੈ। ਆਪਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਾਓ, ਨਾ ਕਿ ਕਾਲੇ ਅੱਖਰਾਂ 'ਚ। ਬਹੁਤ ਬਹੁਤ ਧੰਨਵਾਦ।